ਸਤਿ ਸ੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman boutique ਦੇ ਉੱਤੇ। ਅੱਜ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਇਸ ਵੀਡੀਓ ਦੇ ਉੱਤੇ ਲੋਹੜੀ ਲਈ ਸਪੈਸ਼ਲ ਤਿਆਰ ਕੀਤੇ ਗਏ ਸੂਟ। ਪੰਜ ਸੂਟ ਤਿਆਰ ਕੀਤੇ ਨੇ ਜੋ ਬਹੁਤ ਹੀ ਸੋਹਣੇ ਡਿਜ਼ਾਈਨ ਦੇ ਤਿਆਰ ਕਰੇ ਨੇ। ਤੁਸੀਂ ਵੀ ਦੇਖੋਗੇ, ਤੁਹਾਨੂੰ ਬਹੁਤ ਪਸੰਦ ਆਉਣਗੇ ਉਹ। ਬਹੁਤ ਯੂਨੀਕ ਡਿਜ਼ਾਈਨ ਨੇ। ਕਿਸੇ ਕਿਸੇ ਸੂਟ ਤੇ ਵੱਧ ਕਢਾਈ ਆ, ਕਿਸੇ ਤੇ ਥੋੜ੍ਹੀ ਕਢਾਈ ਆ। ਤੁਸੀਂ ਸਾਰੇ ਡਿਜ਼ਾਈਨ ਦੇਖਿਓ, ਤੁਹਾਨੂੰ ਬਹੁਤ ਪਸੰਦ ਆਉਣਗੇ ਤੇ ਵੀਡੀਓ ਸਕਿੱਪ ਨਾ ਕਰਿਓ, ਸਾਰੀ ਦੇਖਿਓ। ਤੇ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਉਹ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਵੀ ਦੱਬਿਓ ਤੇ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਨੂੰ ਜਿਹੜੇ ਅਸੀਂ ਡਿਜ਼ਾਈਨ ਦਿਖਾਉਣ ਜਾ ਰਹੇ ਹਾਂ, ਤੁਹਾਨੂੰ ਕਿੱਦਾਂ ਦੇ ਲੱਗੇ। ਚਲੋ, ਬਾਹਲਾ ਸਮਾਂ ਨਾ ਲੈਂਦੇ ਹੋਏ ਮੈਂ ਤੁਹਾਨੂੰ ਦਿਖਾਉਣਾ, ਬਹੁਤ ਹੀ ਯੂਨੀਕ ਡਿਜ਼ਾਈਨ ਨੇ। ਤੁਸੀਂ ਸਾਰੀ ਵੀਡੀਓ ਦੇਖਿਓ, ਤੁਹਾਨੂੰ ਜਰੂਰ ਪਸੰਦ ਆਉਣਗੇ। ਚਲੋ ਜੀ, ਆਪਾਂ ਦੇਖਦੇ ਹਾਂ ਡਿਜ਼ਾਈਨ। ਇਹ ਪਸ਼ਮੀਨੇ ਦਾ ਸੂਟ ਆ ਜੀ। ਆਹ ਦੇਖ ਸਕਦੇ ਹੋ, ਇਹਦੀਆਂ ਬਾਹਾਂ ਤੇ ਕਢਾਈ ਕੀਤੀ ਗਈ ਆ ਤੇ ਲਾਈਟ ਲਾਈਟ ਡਿਜ਼ਾਈਨ ਆ, ਇਹ ਬਾਹਲਾ ਹੈਵੀ ਨਹੀਂ ਹੈਗਾ। ਤੇ ਆ ਇਸਦੇ ਗਲੇ ਤੇ ਕਢਾਈ ਕੀਤੀ ਗਈ ਆ ਤੇ ਬਹੁਤ ਸੋਹਣਾ ਡਿਜ਼ਾਈਨ ਆ ਇਹਦੀ। ਇਹਦੇ ਸੌਲ ਨਾਲ ਮੈਚਿੰਗ ਕੀਤੀ ਗਈ ਆ। ਇਹਦੇ ਫੁੱਲਾਂ ਦਾ ਰੰਗ ਇਹਦੇ ਸੌਲ ਨਾਲ ਦਾ ਪਾਇਆ ਗਿਆ। ਤੇ ਇਸ ਤੋਂ ਅੱਗੇ ਵੀ ਸੋਹਣੇ ਤੋਂ ਸੋਹਣੇ ਡਿਜ਼ਾਈਨ ਆਉਣਗੇ। ਤੁਸੀਂ ਵੀਡੀਓ ਸਕਿੱਪ ਨਾ ਕਰਿਓ, ਸਾਰੀ ਦੇਖਿਓ। ਇੱਕ ਟਰਾਈ ਦਾ ਗਰਮ ਸੂਟ ਆ ਜੀ ਤੇ ਆ ਇਸ ਦੇ ਸਿਰਫ ਮੂਰੀਆਂ ਤੇ ਕਢਾਈ ਕੀਤੀ ਗਈ ਆ ਤੇ ਬਹੁਤ ਸੋਹਣੀ ਕਢਾਈ ਆ, ਦੇਖ ਸਕਦੇ ਹੋ ਤੁਸੀਂ। ਤੇ ਬਿਲਕੁਲ ਛੋਟੇ ਛੋਟੇ ਫੁੱਲ ਫੁੱਲ ਨੇ। ਇਹ ਨਵੇਂ ਕਿਸਮ ਦਾ ਡਿਜ਼ਾਈਨ ਆ ਇਹ। ਇਹ ਤੋਂ ਪਹਿਲਾਂ ਆਪਾਂ ਇਹਦੇ ਨਾਲ ਤਾਂ ਕਰਿਆ ਨਹੀਂ ਹੈ ਨਾ?
ਨਾ।
ਹਾਂ, ਤੇ ਬਹੁਤ ਸੋਹਣਾ ਡਿਜ਼ਾਈਨ ਆ ਇਹ, ਤੁਸੀਂ ਦੇਖ ਸਕਦੇ ਹੋ।
ਇਹਦੀ ਸ਼ਰਟ ਨਾਲ ਮੈਚਿੰਗ ਕੀਤੀ ਗਈ ਹੈ। ਜਿਹੜੇ ਇਹਦੇ 'ਚ ਫੁੱਲ ਪਾਏ ਨੇ, ਉਹ ਸ਼ਰਟ ਨਾਲ ਮੈਚ ਕਰਦੇ ਸੀ।
ਵੈਸੇ ਆਪਣੇ ਕੋਲ ਇਸ ਵਕਤ ਸ਼ਰਟ ਅਵੇਲੇਬਲ ਨਹੀਂ ਹੈਗੀ।
ਸ਼ਰਟ ਹੈ ਨਹੀਂ। ਉਹ ਲੈ ਗਏ ਸੀ ਸਿਲਾਈ ਕਰਨ ਨੂੰ, ਸਲਵਾਰ ਰਹਿ ਗਈ ਆਪਣੇ ਕੋਲ ਇਕੱਲੀ।
ਤੁਸੀਂ ਦੇਖ ਸਕਦੇ ਹੋ, ਸਿਮਰ ਦਾ ਸੂਟ ਆ ਤੇ ਆ ਇਹਦੇ ਚਾਕਾਂ ਤੇ ਕਢਾਈ ਆ ਗਈ। ਸਿਰਫ ਜਰੀ ਦੀ ਕਢਾਈ ਕੀਤੀ ਗਈ ਹੈ। ਇਹ ਬਹੁਤ ਸੋਹਣੀ ਕਢਾਈ ਕੀਤੀ ਗਈ ਆ ਤੇ ਬਹੁਤ ਹੀ ਯੂਨੀਕ ਡਿਜ਼ਾਈਨ ਆ ਇਹ। ਤੇ ਆਹ ਗਲੇ ਦਾ ਡਿਜ਼ਾਈਨ ਆ ਗਿਆ, ਦੇਖੋ ਨਾ ਕਿੰਨਾ ਸੋਹਣਾ ਲੱਗ ਰਿਹਾ। ਤੇ ਆ ਇਹਦੀਆਂ ਬਾਹਾਂ ਆ ਗਈਆਂ, ਇੱਕ ਬਾਂਹ ਇੱਧਰ ਆ ਗਈ। ਤੇ ਜਿਵੇਂ ਸੂਟ ਦਾ ਨਾ ਡਾਰਕ ਕਲਰ ਆ, ਉਹਦੇ ਤੇ ਜਰੀ ਦੀ ਕਢਾਈ ਬਹੁਤ ਸੋਹਣੀ ਲੱਗ ਰਹੀ ਹੈ ਕੀਤੀ ਹੋਈ। ਤੇ ਜਦੋਂ ਇਹ ਪਾਇਆ ਜਾਊਗਾ ਨਾ ਬਣਾ ਕੇ, ਉਦੋਂ ਬਹੁਤ ਸੋਹਣਾ ਲੱਗੂਗਾ। ਮੈਂ ਤੁਹਾਨੂੰ ਉੱਤੋਂ ਦਿਖਾਉਣਾ, ਦੇਖੋ, ਤੁਸੀਂ ਸੋਚ ਕੇ ਦੇਖੋ ਨਾ। ਆਹ ਦੇਖੋ, ਤੇ ਉੱਤੇ ਗਲਾ ਆ ਗਿਆ, ਥੱਲੇ ਚਾਕ ਆ ਗਿਆ। ਬਹੁਤ ਸੋਹਣਾ ਲੱਗੂ ਬਣਾ ਕੇ ਪਾਇਆ ਹੋਇਆ ਇਹ। ਤੁਸੀਂ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਕਢਾਈ ਕਿੱਦਾਂ ਦੀ ਲੱਗੀ ਇਹ। ਦੇਖੋ ਜੀ, ਬਹੁਤ ਸੋਹਣਾ ਡਿਜ਼ਾਈਨ ਆ, ਬਰਬਰੀ ਦਾ ਸੂਟ ਆ ਤੇ ਯੈਲੋ ਕਲਰ ਆ, ਚਮਕ ਵਾਲਾ ਸੂਟ ਆ ਇਹ। ਤੇ ਆਹ ਘੇਰੇ ਤੇ ਡਿਜ਼ਾਈਨ ਬਣਿਆ ਹੋਇਆ, ਬਹੁਤ ਹੀ ਸੋਹਣੇ ਫੁੱਲਾਂ ਦਾ ਡਿਜ਼ਾਈਨ ਆ। ਤੇ ਆਹ ਕੱਟ ਵਰਕ ਹੋਇਆ ਹੋਇਆ ਆਪਣਾ ਜਰੀ ਦਾ।
ਤੇ ਆਹ ਆ ਗਿਆ ਆਪਣਾ ਬਾਹਾਂ ਦਾ ਡਿਜ਼ਾਈਨ ਤੇ ਆਹ ਮੂਹਰੀ ਦਾ ਡਿਜ਼ਾਈਨ ਆ। ਜਦੋਂ ਇਹ ਸੂਟ ਬਣ ਕੇ ਤਿਆਰ ਹੋਊਗਾ, ਬਹੁਤ ਜ਼ਿਆਦਾ ਸੋਹਣਾ ਲੱਗੂਗਾ, ਕਿਉਂਕਿ ਕੱਪੜਾ ਹੀ ਬਹੁਤ ਵਧੀਆ, ਉੱਤੇ ਕਢਾਈ ਨਾਲ ਤਾਂ ਹੋਰ ਵੀ ਸੋਹਣਾ ਹੋ ਗਿਆ। ਤੇ ਆਹ ਦੇਖੋ, ਸ਼ੇਡਸ ਵਾਲੇ ਫੁੱਲ ਬਣੇ ਹੋਏ ਨੇ। ਵੈਸੇ ਵੀਡੀਓ ਵਿੱਚ ਥੋੜ੍ਹਾ ਜਿਹਾ ਰੰਗਾਂ ਦਾ ਫਰਕ ਪੈ ਜਾਂਦਾ।
ਇਹ ਮਹਿਰੂਨ ਕਲਰ ਦੇ ਵਿੱਚ ਪੀਚ ਕਲਰ ਦਾ ਸ਼ੇਡ ਪਾਇਆ ਹੈ ਇਹਦੇ ਤੇ, ਰੈੱਡ ਦਿਸ ਰਿਹਾ ਇਹ।
ਹਾਂ, ਵੈਸੇ ਯੈਲੋ ਕਲਰ ਉੱਤੇ ਜਿਹੜੀ ਕਢਾਈ ਆ ਨਾ, ਸੋਹਣੀ ਬਹੁਤ ਲੱਗ ਰਹੀ ਆ। ਤੁਸੀਂ ਸਾਨੂੰ ਜ਼ਰੂਰ ਦੱਸਿਆ ਕਰੋ ਵੀ ਸਾਡਾ ਜਿਹੜਾ ਇਹ ਤੁਹਾਨੂੰ ਅਸੀਂ ਡਿਜ਼ਾਈਨ ਦਿਖਾਉਣੇ ਆ ਵੀ ਇਹ ਤੁਹਾਨੂੰ ਕਿੱਦਾਂ ਦਾ ਲੱਗਿਆ। ਜੇਕਰ ਕਿਸੇ ਨੇ ਕਰਾਉਣਾ ਹੋਵੇ ਨਾ, ਅਸੀਂ ਨੰਬਰ ਮੈਂਸ਼ਨ ਕਰਦੇ ਹੁੰਦੇ ਹਾਂ, ਤੁਸੀਂ ਸਾਥੋਂ ਕਢਾਈ ਕਰਵਾ ਸਕਦੇ ਹੋ। ਬਹੁਤ ਸੋਹਣਾ ਬਣਿਆ। ਵਾਈਟ ਕਲਰ ਦਾ ਤੇ ਆਹ ਦੇਖੋ, ਇਹਦੇ ਘੇਰੇ ਤੇ ਕਢਾਈ ਕੀਤੀ ਗਈ ਆ। ਤੁਸੀਂ ਆਪ ਹੀ ਦੇਖ ਸਕਦੇ ਹੋ ਵੀ ਕਿੰਨੀ ਸੋਹਣੀ ਕਢਾਈ ਕੀਤੀ ਗਈ ਹੈ ਨਾ ਚਿੱਟੇ ਕਲਰ ਦੇ ਸੂਟ ਉੱਤੇ। ਇਹ ਰੰਗਾਂ ਦੀ ਕਢਾਈ ਹੈ ਨਾ, ਕਿੰਨੀ ਜ਼ਿਆਦਾ ਸੋਹਣੀ ਲੱਗ ਰਹੀ ਹੈ। ਤੇ ਸੋਚੋ ਤੁਸੀਂ, ਬਣਿਆ ਹੋਇਆ ਸੂਟ ਇਹ ਕਿੰਨਾ ਜ਼ਿਆਦਾ ਸੋਹਣਾ ਲੱਗੂਗਾ। ਤੇ ਬਾਕੀ ਆਹ ਆ ਗਈ ਇਹਦੀ ਬਾਹਾਂ ਦੀ ਕਢਾਈ। ਬਾਹਾਂ ਦੇ ਉੱਤੇ ਕੱਟ ਵਰਕ ਤੇ ਆਹ ਫੁੱਲ ਦੀ ਕਢਾਈ ਕੀਤੀ ਗਈ ਆ। ਤੇ ਬਾਕੀ ਘੇਰੇ ਦਾ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਨਾ, ਕਿੰਨਾ ਜ਼ਿਆਦਾ ਯੂਨੀਕ ਤੇ ਕਿੰਨਾ ਜ਼ਿਆਦਾ ਸੋਹਣਾ। ਇਹ ਲਾਸਟ ਤੇ ਮੈਂ ਇਸ ਕਰਕੇ ਦਿਖਾ ਰਿਹਾ ਕਿਉਂਕਿ ਇਹ ਸਭ ਤੋਂ ਵਧੀਆ ਡਿਜ਼ਾਈਨ ਮੈਂ ਤੁਹਾਨੂੰ ਅਖੀਰ ਤੇ ਬਚਾ ਕੇ ਰੱਖਿਆ ਹੋਇਆ ਸੀਗਾ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਆ। ਦੇਖੋ ਨਾ, ਦੇਖਦੇ ਹੀ ਬਣਦਾ ਡਿਜ਼ਾਈਨ। ਵਾਈਟ ਕਲਰ ਦੇ ਉੱਤੇ ਕਢਾਈ ਕਿੰਨੀ ਜ਼ਿਆਦਾ ਸੋਹਣੀ ਲੱਗਦੀ ਹੈ ਨਾ, ਗੂੜ੍ਹੇ ਰੰਗਾਂ ਦੀ ਕਢਾਈ। ਦੇਖੋ, ਤੁਹਾਨੂੰ ਮੈਂ ਉੱਤੋਂ ਦਿਖਾ ਦਿੰਦਾ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਕਿੱਦਾਂ ਦੀ ਲੱਗੀ ਇਹ ਕਢਾਈ। ਹਾਂਜੀ, ਡਿਜ਼ਾਈਨ ਤੁਹਾਨੂੰ ਕਿੱਦਾਂ ਲੱਗੇ? ਵਧੀਆ ਲੱਗੇ? ਮੈਨੂੰ ਤਾਂ ਬਹੁਤ ਸੋਹਣੇ ਲੱਗੇ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੱਦਾਂ ਦੇ ਡਿਜ਼ਾਈਨ ਨੇ ਤੇ ਬਹੁਤ ਯੂਨੀਕ ਡਿਜ਼ਾਈਨ ਸੀਗੇ ਤੇ ਇਹ ਸਪੈਸ਼ਲ ਆਪਾਂ ਨੇ ਲੋਹੜੀ ਲਈ ਤਿਆਰ ਕੀਤੇ ਨੇ। ਜਿਹੜੀ ਆਪਣਾ ਭੈਣਾਂ ਦਾ ਇਹ ਆਰਡਰ ਆਇਆ ਸੀ, ਉਹਨਾਂ ਨੇ ਲੋਹੜੀ 'ਤੇ ਪਾਉਣੇ ਨੇ ਇਹ ਸੂਟ ਤੇ ਬਹੁਤ ਹੀ ਵਧੀਆ ਡਿਜ਼ਾਈਨ ਨੇ। ਅੱਗੇ ਤੋਂ ਵੀ ਅਸੀਂ ਤੁਹਾਡੇ ਲਈ ਅਜਿਹੇ ਸੋਹਣੇ ਸੋਹਣੇ ਡਿਜ਼ਾਈਨਾਂ ਦੀ ਵੀਡੀਓ ਲੈ ਕੇ ਆਉਂਦੇ ਰਹਾਂਗੇ। ਤੇ ਮੈਂ ਤੁਹਾਨੂੰ ਰਿਕੁਐਸਟ ਕਰਦਾ ਵੀ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਵੀ ਦੱਬਿਓ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ। ਚਲੋ, ਅਗਲੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਦੇ ਹਾਂ। ਜੇਕਰ ਕੋਈ ਗਲਤੀ ਹੋ ਗਈ ਹੋਵੇ ਤਾਂ ਛੋਟਾ ਵੀਰ ਸਮਝ ਕੇ ਮਾਫ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ ਜੀ।